ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਚਿੱਟੇ ਚਣੇ। ਚਿੱਟੇ ਚਣੇ ਮੈਂ ਭਿਓਏ ਸੀ ਸਵੇਰ ਦੇ, ਤੇ ਇੱਥੇ ਮੈਂ ਇੱਕ ਕੱਪ ਚਿੱਟੇ ਚਣਿਆਂ ਦਾ ਭਿਓਇਆ ਸੀ ਤੇ ਚਣੇ ਬਣਾਵਾਂਗੇ ਆਪਾਂ ਉਬਾਲ ਕੇ। ਚਣਿਆਂ ਨੂੰ ਮੈਂ ਕੁੱਕਰ ਦੇ ਵਿੱਚ ਪਾ ਲਵਾਂਗੀ। ਹਾਂਜੀ, ਮੈਂ ਇੱਥੇ ਇੱਕ ਮਲਮਲ ਜਿਹੇ ਦਾ ਕੱਪੜਾ ਲਿਆ ਸੀ ਪਤਲਾ ਜਿਹਾ, ਤੇ ਇਹਨਾਂ ਨੂੰ ਆਪਾਂ ਚਣੇ ਬਣਾਵਾਂਗੇ ਆਪਾਂ ਜਿਹੜੇ ਆਪਾਂ ਭਟੂਰਿਆਂ ਨਾਲ ਖਾਂਦੇ ਆ ਬਾਹਰ ਜਾ ਕੇ, ਉਹ ਵਾਲੇ ਚਣੇ ਬਣਾਵਾਂਗੇ। ਮੈਂ ਡੇਢ ਕੁ ਚਮਚਾ ਮੈਂ ਪੱਤੀ ਦਾ ਪਾਇਆ ਸੀ, ਤੇ ਇੱਕ ਪਾਵਾਂਗੇ ਮੈਂ ਕਾਲੀ ਇਲਾਚੀ ਤੇ ਦਾਲਚੀਨੀ, ਤੇ ਇਹ ਆਪਾਂ ਇਹਨੂੰ ਲਵੇਟ ਦੇਵਾਂਗੇ, ਗੰਢ ਮਾਰ ਦੇਵਾਂਗੇ। ਤੇ ਆਪਾਂ ਕੁੱਕਰ ਦੇ ਵਿੱਚ ਪਾ ਦੇਵਾਂਗੇ। ਤੇ ਇੱਕ ਮੈਂ ਪਾਇਆ ਤੇਜ ਪੱਤਾ, ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਪਾ ਪਾਣੀ ਪਾਇਆ ਮੈਂ ਛੋਲਿਆਂ ਦੇ ਉੱਪਰੋਂ, ਡੇਢ ਕੁ ਇੰਚੀ ਉੱਪਰ ਹੋਵੇ ਪਾਣੀ। ਤੇ ਕੁੱਕਰ ਨੂੰ ਆਪਾਂ ਬੰਦ ਕਰ ਦਾਂਗੇ ਤੇ ਚਾਰ ਪੰਜ ਵਿਸਲਾਂ ਮੈਂ ਚਣਿਆਂ ਨੂੰ ਦਵਾ ਦੇਵਾਂਗੀ। ਤੇ ਕੁੱਕਰ ਆਪਾਂ ਗੈਸ ਤੇ ਰੱਖਾਂਗੇ ਹੁਣ। ਹਾਂਜੀ, ਆਪਾਂ ਚਣਿਆਂ ਦੇ ਵਿੱਚ ਤਿੰਨ ਟਮਾਟਰ ਪਾਵਾਂਗੇ, ਇੱਕ ਇੰਚੀ ਮੈਂ ਅਦਰਕ ਪਾਵਾਂਗੀ ਤੇ ਇੱਕ ਦਸ ਪੰਦਰਾਂ ਮੈਂ ਕਲੀਆਂ ਲਸਣ ਦੀਆਂ ਲਈਆਂ ਸੀ, ਤੇ ਤਿੰਨ ਚਾਰ ਮੈਂ ਮਿਰਚਾਂ ਪਾ ਦੇਵਾਂਗੀ, ਤੇ ਦੋ ਵੱਡੇ ਪਿਆਜ਼ ਲਏ ਸੀ, ਤੇ ਇਹਨਾਂ ਨੂੰ ਮੈਂ ਗ੍ਰਾਈਂਡ ਕਰ ਲਵਾਂਗੀ ਮਸਾਲਿਆਂ ਨੂੰ। ਹਾਂਜੀ, ਆਪਾਂ ਮਸਾਲੇ ਨੂੰ ਗ੍ਰਾਈਂਡ ਕਰ ਲਿਆ ਸੀ, ਪਿਆਜ਼ ਤੇ ਟਮਾਟਰ ਤੇ ਇਧਰ ਲਸਣ ਤੇ ਅਦਰਕ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ। ਹੁਣ ਆਪਾਂ ਗੈਸ ਤੇ ਕੜਾਈ ਰੱਖ ਦੇਵਾਂਗੇ। ਹਾਂਜੀ, ਗੈਸ ਆਪਾਂ ਔਨ ਕਰ ਲਿਆ ਤੇ ਹੁਣ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ। ਹਾਂਜੀ, ਆਪਾਂ ਹੁਣ ਕੁੱਕਰ ਨੂੰ ਖੋਲ ਦੇਵਾਂਗੇ। ਤੇ ਆ ਜਿਹੜੇ ਆਪਾਂ ਤੇਜ ਪੱਤਾ ਪਾਇਆ ਸੀ, ਇਹਨੂੰ ਆਪਾਂ ਬਾਹਰ ਕੱਢ ਦਾਂਗੇ, ਤੇ ਜਿਹੜੀ ਆਪਾਂ ਪੋਟਲੀ ਪਾਈ ਸੀ ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਦੇਵਾਂਗੇ। ਤੇ ਚਣਿਆਂ ਨੂੰ ਆਪਾਂ ਦੇਖ ਲਵਾਂਗੇ। ਚਣੇ ਐ ਸਾਡੇ ਗਲ ਗਏ ਆ। ਹਾਂਜੀ, ਤੇਲ ਗਰਮ ਹੋ ਗਿਆ ਤੇ ਤੇਲ ਨੂੰ ਮੈਂ ਥੋੜਾ ਜਿਹਾ ਠੰਡਾ ਕਰ ਲਿਆ ਸੀ। ਹੁਣ ਇੱਕ ਚਮਚਾ ਆਪਾਂ ਜੀਰੇ ਦਾ ਪਾ ਦੇਵਾਂਗੇ। ਜੀਰਾ ਭੁੰਨ ਹੋ ਗਿਆ, ਨਾਲ ਹੀ ਆਪਾਂ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਭੁੰਨ ਲਵਾਂਗੇ।
ਦੋ ਤਿੰਨ ਮਿੰਟ ਵਾਸਤੇ ਆਪਾਂ ਪਿਆਜ਼ ਚੰਗੀ ਤਰ੍ਹਾਂ ਭੁੰਨ ਲਵਾਂਗੇ। ਲਸਣ ਤੇ ਅਦਰਕ ਵੀ ਪਾ ਦੇਵਾਂਗੇ। ਹਾਂਜੀ, ਪਿਆਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਭੁੰਨ ਲਿਆ ਆ ਤੇ ਹੁਣ ਆਪਾਂ ਟਮਾਟਰ ਪਾ ਦੇਵਾਂਗੇ। ਟਮਾਟਰ ਤੇ ਹਰੀਆਂ ਮਿਰਚਾਂ ਨੂੰ ਮੈਂ ਇਕੱਠਿਆਂ ਨੂੰ ਗ੍ਰਾਈਂਡ ਕਰ ਲਿਆ ਸੀ। ਤੇ ਇਹਨਾਂ ਨੂੰ ਦੋ ਕੁ ਮਿੰਟ ਵਾਸਤੇ ਟਮਾਟਰਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਹਾਂਜੀ, ਦੋ ਤੇ ਦੋ ਤਿੰਨ ਮਿੰਟ ਹੋ ਗਏ ਸੀ। ਕਾਲੀ ਮਿਰਚ ਪਾ ਦਾਂਗੇ ਆਪਾਂ ਅੱਧਾ ਚਮਚਾ, ਲਾਲ ਮਿਰਚ ਕਸ਼ਮੀਰੀ ਅੱਧਾ ਚਮਚਾ, ਹਲਦੀ ਪਾਊਡਰ ਅੱਧਾ ਚਮਚਾ, ਨਮਕ ਨਮਕ ਦਾ ਇੱਕ ਚਮਚਾ, ਚਮਚੇ ਤੋਂ ਥੋੜਾ ਜਿਹਾ ਉੱਪਰ ਪਾ ਦਿੱਤਾ ਆਪਾਂ। ਤੇ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਚੰਗੀ ਤਰ੍ਹਾਂ ਮਸਾਲੇ ਨੂੰ ਪੰਜ ਸੱਤ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਪਕਾ ਲਵਾਂਗੇ ਹੋਰ। ਹਾਂਜੀ, ਮੈਂ ਥੋੜਾ ਜਿਹਾ ਪਾਣੀ ਪਾ ਦੇਵਾਂਗੀ ਟਮਾਟਰਾਂ ਵਾਲਾ। ਹਾਂਜੀ, ਮਸਾਲਾ ਚੰਗੀ ਤਰ੍ਹਾਂ ਭੁੰਨ ਹੋ ਗਿਆ। ਇੱਕ ਚਮਚਾ ਪਾਵਾਂਗੀ ਮੈਂ ਧਨੀਆ ਪਾਊਡਰ, ਅੱਧਾ ਚਮਚਾ ਗਰਮ ਮਸਾਲਾ, ਤੇ ਇਹ ਆਪਾਂ ਇਹਨਾਂ ਨੂੰ ਵੀ ਮਿਕਸ ਕਰ ਲਵਾਂਗੇ। ਮਸਾਲਾ ਭੁੰਨ ਹੋ ਗਿਆ, ਮਸਾਲੇ ਨੂੰ ਮੈਂ ਕੁੱਕਰ ਦੇ ਵਿੱਚ ਪਾ ਦੇਵਾਂਗੀ। ਹਾਂਜੀ, ਮੈਂ ਮਸਾਲੇ ਨੂੰ ਕੁੱਕਰ ਦੇ ਵਿੱਚ ਪਾ ਦੇਵਾਂਗੀ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਤੇ ਇਹਨੂੰ ਮੈਂ ਚੰਗੀ, ਇਹ ਸਾਡੇ ਛੋਲੇ ਜਿਹੜੇ ਹਲੀ ਪਤਲੇ ਆ, ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਪੰਜ ਸੱਤ ਮਿੰਟ ਵਾਸਤੇ ਗੈਸ ਤੇ ਆਪਾਂ ਰਿੰਨ ਲਵਾਂਗੇ ਹੋਰ ਇਹਨਾਂ ਨੂੰ, ਚਣਿਆਂ ਨੂੰ। ਹਾਂਜੀ, ਆਪਾਂ ਚਣਿਆਂ ਨੂੰ ਚੈੱਕ ਕਰ ਲਵਾਂਗੇ। ਤੇ ਚਣੇ ਸਾਡੇ ਬਣ ਗਏ, ਦੇਖ ਸਕਦੇ ਤੁਸੀਂ ਚਣਿਆਂ ਦਾ ਕਲਰ। ਜਿਸ ਤਰ੍ਹਾਂ ਦਾ ਆਪਾਂ ਕੁਲਚਿਆਂ ਨਾਲ ਖਾਂਦੇ ਆ ਚਣੇ, ਉਸੇ ਤਰ੍ਹਾਂ ਦੇ ਚਣਿਆਂ ਦਾ ਕਲਰ ਬਣਿਆ। ਤੇ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ। ਤੇ ਚਣੇ ਸਾਡੇ ਬਿਲਕੁਲ ਬਣੇ ਤਿਆਰ, ਬਣ ਕੇ ਤਿਆਰ। ਹਾਂਜੀ, ਚਣਿਆਂ ਨੂੰ ਆਪਾਂ ਬੋਲ 'ਚ ਪਾ ਲਵਾਂਗੇ। ਤੇ ਚਣੇ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ। ਜੇ ਚਣਿਆਂ ਦੀ ਰੈਸਪੀ ਵਧੀਆ ਲੱਗਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।